ਹੈਲੋ ਗਾਇਸ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਅੱਜ ਮੈਂ ਆਪਣੇ YouTube channel ਤੇ ਫਸਟ ਵੀਡੀਓ ਅਪਲੋਡ ਕਰਨ ਲੱਗੀ ਆ, ਜਿਹਦੇ ਵਿੱਚ ਮੈਂ ਬਣਾਉਣ ਲੱਗੀ ਆ ਪੇਠਾ, ਖੱਟਾ ਮਿੱਠਾ ਪੇਠਾ। ਆਪਾਂ 1 ਕਿਲੋ ਪੇਠਾ ਲਿਆ ਵਾ। ਪਹਿਲਾਂ ਆਪਾਂ ਇਹਨੂੰ ਛਿੱਲ ਕੇ, ਕੱਟ ਕੇ, ਧੋ ਕੇ ਤਿਆਰ ਕਰ ਲੈਂਦੇ ਆ। ਇਹਨੂੰ ਬਰੀਕ ਬਰੀਕ ਕੱਟ ਲਿਆ ਤੇ ਨਾਲ ਆਪਾਂ ਲਏ ਨੇ ਦੋ ਵੱਡੇ ਸਾਈਜ਼ ਦੇ ਪਿਆਜ਼ ਤੇ ਦੋ ਟਮਾਟਰ, ਤੇ ਆਪਾਂ ਨੂੰ ਚਾਹੀਦੀ ਹੈ ਇਮਲੀ, ਉਹਨੂੰ ਮੈਂ ਪਾਣੀ ਦੇ ਵਿੱਚ ਸੋਕ ਕਰਕੇ ਰੱਖਦਾ। ਥੋੜਾ ਜਿਹਾ ਗੁੜ ਤੇ ਅਦਰਕ, ਲਸਣ ਤੇ ਹਰੀ ਮਿਰਚ ਨੂੰ ਆਪਾਂ ਇਹਦੇ ਵਿੱਚ ਕੁੱਟ ਲਿਆ। ਹੁਣ ਆਪਾਂ ਲਈ ਹੈ ਪਤੀਲੀ, ਇਹਦੇ ਵਿੱਚ ਪਾਇਆ ਆਪਾਂ ਸਰੋਂ ਦਾ ਤੇਲ। ਹੁਣ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲੈਣਾ ਤਾਂ ਕਿ ਵਿੱਚ ਕੱਚਾਪਨ ਨਾ ਆਵੇ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਜੀਰਾ ਤੇ ਨਾਲ ਹੀ ਇਹਦੇ ਵਿੱਚ ਮੈਂ ਪਾਉਂਗੀ ਮੇਥੀ, ਕਿਉਂਕਿ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਪੇਠੇ ਦਾ। ਹੁਣ ਇਹਨਾਂ ਨੂੰ ਆਪਾਂ ਥੋੜੀ ਦੇਰ ਲਈ ਭੁੰਨ ਲਾਂਗੇ। ਤੇ ਹੁਣ ਇਹ ਫਰਾਈ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੰਬੇ ਕੱਟੇ ਹੋਏ ਪਿਆਜ਼। ਪਿਆਜ਼ ਨੂੰ ਹੁਣ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਹਲਕਾ ਜਿਹਾ ਭੁੰਨ ਜਾਵੇ ਤਾਂ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ। ਮਤਲਬ ਕਿ ਆਪਾਂ ਇਹਨੂੰ ਦਰਦਰਾ ਜਿਹਾ ਕੁੱਟ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਐਡ ਕਰ ਦਾਂਗੇ। ਪਿਆਜ਼ ਬਰਾਊਨ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰਾਂ ਨੂੰ ਹਲਕਾ ਜਿਹਾ ਸੌਫਟ ਹੋਣ ਤੋਂ ਬਾਅਦ ਫਿਰ ਮੈਂ ਇਹਦੇ ਵਿੱਚ ਲੂਣ ਮਿਰਚ ਮਸਾਲੇ ਐਡ ਕਰਾਂਗੀ। ਹੁਣ ਮੈਂ ਇਹਦੇ ਵਿੱਚ ਪਾਉਂਗੀ ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ ਤੇ 2 ਚਮਚ ਧਨੀਆ ਪਾਊਡਰ ਤੇ ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਪਾਉਣ ਤੋਂ ਬਾਅਦ ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਪਾਉਂਗੀ ਤੇ ਆਪਾਂ ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਕੁੱਕ ਕਰਾਂਗੇ, ਕਿਉਂਕਿ ਜਿੰਨਾ ਮਸਾਲਾ ਵਧੀਆ ਤਰੀਕੇ ਨਾਲ ਭੁੰਨਿਆ ਹੋਊਗਾ, ਆਪਣੀ ਸਬਜ਼ੀ ਉਨੀ ਹੀ ਜ਼ਿਆਦਾ ਟੇਸਟੀ ਬਣਦੀ ਹੈ। ਦੇਖੋ, ਹੁਣ ਮਸਾਲੇ ਨੇ ਤੇਲ ਛੱਡ ਦਿੱਤਾ, ਇਸ ਦਾ ਮਤਲਬ ਮਸਾਲਾ ਵਧੀਆ ਤਰੀਕੇ ਨਾਲ ਭੁੰਨ ਗਿਆ। ਤੇ ਹੁਣ ਮੈਂ ਨਾਲ ਹੀ ਇਹਦੇ ਵਿੱਚ ਕੱਟਿਆ ਹੋਇਆ ਪੇਠਾ ਐਡ ਕਰੂੰਗੀ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਆਪਾਂ ਇਹਨੂੰ ਢੱਕ ਕੇ 5-10 ਮਿੰਟ ਲਈ ਇਹ ਪਕਾਵਾਂਗੇ।
ਆਪਣਾ ਪੇਠਾ ਹਾਫ ਕੁੱਕ ਹੋ ਜਾਵੇ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਗੁੜ। ਆਪਾਂ ਥੋੜਾ ਜਿਹਾ ਗੁੜ ਲੈਣਾ ਵਾ। ਆਪਾਂ ਇਹਦੇ ਵਿੱਚ ਗੁੜ ਪਾਤਾ ਤੇ ਨਾਲ ਹੀ ਆਪਾਂ ਇਮਲੀ ਨੂੰ ਭਿਉਂ ਕੇ ਰੱਖਤਾ ਸੀ ਤੇ ਉਹਦਾ ਪਾਣੀ ਇਹਦੇ ਵਿੱਚ ਪਾ ਕੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਪੱਕਣ ਦੇਵਾਂਗੇ ਤਾਂ ਕਿ ਸਾਰੇ ਫਲੇਵਰ ਚੰਗੀ ਤਰ੍ਹਾਂ ਮਿਕਸ ਹੋ ਜਾਣ। ਹੁਣ ਆਪਣਾ ਪੇਠਾ ਬਣ ਕੇ ਤਿਆਰ ਹੋ ਗਿਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਕਲਰ ਆਇਆ ਇਹਦਾ ਤੇ ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਸਵਾਦ ਲੱਗਦਾ। ਤੁਸੀਂ ਇਹਨੂੰ ਪਰੌਂਠੇ, ਰੋਟੀ ਜਾਂ ਚਾਵਲ ਨਾਲ ਸਰਵ ਕਰ ਸਕਦੇ ਹੋ। ਇਹ ਬਹੁਤ ਹੀ ਵਧੀਆ ਬਣਦਾ। ਦੇਖੋ, ਹੁਣ ਆਪਣੀ ਪੇਠੇ ਦੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਇਹਨੂੰ ਘਰੇ ਜ਼ਰੂਰ ਟਰਾਈ ਕਰੋ ਤੇ ਐਵੇਂ ਦੀਆਂ ਹੋਰ ਰੈਸਿਪੀਜ਼ ਦੇਖਣ ਲਈ ਮੇਰੇ ਚੈਨਲ cook with aman ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। Thank you.